ਲਓ ਜੀ, ਇਹ ਕਹਿੰਦੇ April and ਤੋਂ ਪਹਿਲਾਂ ਪਹਿਲਾਂ ਇਹ ਕੰਮ ਖਤਮ ਹੋ ਜਾਏਗਾ, ਮਹੀਨੇ 'ਚ ਹੋ ਜਾਏਗਾ। ਇਹਦੀ ਬਿਊਟੀਫਿਕੇਸ਼ਨ ਲਈ ਅਸੀਂ ਕਰ ਰਹੇ ਹਾਂ ਔਰ ਲੋਕਾਂ ਦੀ ਸਹੂਲਤ ਲਈ, ਤਾਂ ਕਿ ਬਣ ਜਾਏਗਾ ਪੈਦਲ ਚੱਲਣ ਲਈ ਰਸਤਾ। ਟਾਈਲਾਂ ਵੀ ਲਵਾ ਰਹੇ ਆ, 48 ਵੱਡੇ ਬੂਟੇ ਜਿਹੜੇ ਪਾਮ ਦੇ ਹੁੰਦੇ ਆ, ਉਹ ਲਗਾ ਰਹੇ ਆ। ਚਾਰ ਹਾਈ ਜਿਹੜੀਆਂ ਹੁੰਦੀਆਂ ਹਾਈ ਮਾਸਟ ਲਾਈਟਸ ਲੱਗ ਰਹੀਆਂ, ਉਹਦੇ ਨਾਲ ਲਾਈਟਿੰਗ ਵੀ ਪੂਰੀ ਹੋਏਗੀ ਔਰ law and order we better ਰਹਿੰਦਾ ਹੈ, ਕੋਈ ਲੁੱਟ ਖੋਹ ਕਰਨ, ਕਿਉਂਕਿ ਹਰ ਵੇਲੇ ਇੱਥੇ ਲਾਈਟ ਜਗੇਗੀ। ਹੋਰ ਵੀ ਕੁਝ ਵੀ ਲੋੜ ਹੋਏਗੀ, ਅਸੀਂ ਇਹਨਾਂ ਦੇ ਮੈਂ ਮਿਲਿਆ, ਜੋ ਵੀ ਇਹਨਾਂ ਦੀ ਪ੍ਰੋਬਲਮ ਹੋਏਗੀ ਅਸੀਂ ਦੂਰ ਕਰਾਂਗੇ। 250 ਟਰਾਂਸਫਾਰਮਰ, 70 ਤਾਂ ਲੱਗ ਚੁੱਕੇ ਆ, ਤੁਹਾਡੇ ਵੀ ਲੱਗਣਗੇ, ਜੇ ਨਹੀਂ ਉਦੋਂ ਤੱਕ ਲੱਗਣਗੇ, ਮੈਂ ਕਰਾ ਕੇ ਦਊਂਗਾ। ਉਹ ਅਪਲਾਈ ਕਰਕੇ ਮੈਨੂੰ ਐਪਲੀਕੇਸ਼ਨ ਦੇ ਨੰਬਰ ਦਿਓ, ਮੈਂ 2 ਦਿਨਾਂ 'ਚ ਕਰਾ ਦੂੰਗਾ। ਬਸ।